ਪਰੇਸ਼ਾਨ ਹੋ? ਕਿਉਂ? ਅੱਛਾ, ਫਾਲਤੂ ਮੋਟਾਪੇ ਤੋਂ। ਕੋਈ ਚੱਜ ਦਾ ਡਰੈਸ ਅਪ ਨਹੀਂ ਪਾ ਸਕਦੇ ਆਪਾਂ, ਟੰਮੀ ਜੀ ਬਾਹਰ ਆ ਰਹੇ ਆ, ਉੱਤੋਂ ਇੰਨਾ ਭਾਰ, ਬਹੁਤ ਪਰੇਸ਼ਾਨ ਆ। ਕੀ ਤੁਸੀਂ ਵੀ ਚਾਹੁੰਦੇ ਹੋ ਇੰਨਾ ਸਲਿਮ ਸਰੀਰ? ਤਾਂ ਫਿਰ ਖਰੀਦੋ ਇੱਕ ਮੋਮਬੱਤੀ। ਮੋਮਬੱਤੀ ਨਹੀਂ ਪਤਾ? ਉਹ ਭਾਈ ਸਾਹਿਬ, ਆਹ ਵਾਲੀ, ਉਹ ਜਿਹੜੀ ਲਾਈਟ ਜਾਣ ਤੋਂ ਆਪਾਂ ਵਰਤਦੇ ਹੁੰਦੇ ਸੀ ਪਹਿਲਾਂ, ਜਦੋਂ ਇਨਵੇਟਰ ਨਹੀਂ ਹੁੰਦੇ ਸੀ। ਲੈ, ਹੁਣ ਤਾਂ ਪਤਾ ਲੱਗ ਗਿਆ ਹੋਣਾ, ਆਹ ਹੁੰਦੀਆਂ ਮੋਮਬੱਤੀਆਂ। ਹਾਂਜੀ, ਤੇ ਇੱਕ ਕੌਲੀ ਲਓ ਸਰ੍ਹੋਂ ਦੇ ਤੇਲ ਦੀ। ਸਰ੍ਹੋਂ ਦਾ ਤੇਲ ਭਾਈ ਸਾਹਿਬ ਆ, ਸਰ੍ਹੋਂ ਦਾ, ਦੇਸੀ ਸਰ੍ਹੋਂ ਦਾ ਕੱਢਿਆ ਹੋਇਆ ਤੇਲ, ਠੀਕ ਹੈ। ਇਹ ਦੋਨਾਂ ਚੀਜ਼ਾਂ ਨੂੰ ਮਿਲਾ ਦਿਓ, ਪੀਸ ਕੱਟ ਕੇ ਸੁੱਟ ਦਿਓ ਸਰ੍ਹੋਂ ਦੇ ਤੇਲ 'ਚ। ਇਹਨਾਂ ਨੂੰ ਮਿਲਾ ਕੇ ਤੇ ਉਸ ਤੋਂ ਬਾਅਦ ਸਿਲੰਡਰ 'ਤੇ, ਕਿਸੇ ਵੀ ਚੁੱਲ੍ਹੇ ਦੇ ਉੱਤੇ ਰੱਖ ਕੇ ਉਹਨੂੰ ਚੰਗੀ ਤਰ੍ਹਾਂ ਕਾੜ੍ਹ ਲਓ। ਮੁੜ ਕੇ ਜਦੋਂ ਪੂਰਾ ਉਬਲ ਗਿਆ ਤਾਂ ਸਮਝੋ ਹੁਣ ਤੁਹਾਡਾ ਇਹ ਕਾੜ੍ਹਾ ਤਿਆਰ ਹੋ ਗਿਆ ਤੇ ਇਹਨੂੰ ਠੰਡਾ ਕਰ ਲਓ। ਤੇ ਫਿਰ ਕੀ ਆ, ਸਰੀਰ ਦੇ ਜਿੰਨੇ ਵੀ ਭਾਗ 'ਤੇ ਚਰਬੀ ਆ, ਉੱਥੇ ਹਲਕਾ ਹਲਕਾ ਇਹਨੂੰ ਲਾ ਲਓ। ਪਰ ਧਿਆਨ ਰੱਖੋ, ਇੱਦਾਂ ਲਾ ਕੇ ਨਹੀਂ ਛੱਡਣਾ ਹੈਗਾ। ਤੁਸੀਂ ਕੀ ਕਰਨਾ, ਤੇ ਉੱਤੋਂ ਦੀ ਫੁੱਲ ਸਲੀਵ ਟੀ-ਸ਼ਰਟ ਪਹਿਨਣਾ ਨਾ ਭੁੱਲਣਾ। ਫੁੱਲ ਸਲੀਵ ਚਾਹੇ ਕੁੜਤਾ ਹੀ ਪਾ ਲਓ। ਤੇ ਫਿਰ ਕੀ, ਆਪਦੇ ਆਪਦੇ ਕੰਮਾਂ 'ਤੇ ਲੱਗ ਜਾਓ, ਜੋ ਵੀ ਰੂਟੀਨ 'ਚ ਕੰਮ ਕਰਦੇ ਹੋ, ਜਾਂ ਫਿਰ ਤੁਸੀਂ ਇੱਕ ਛੋਟੀ ਜਿਹੀ ਐਕਸਰਸਾਈਜ਼ ਕਰ ਸਕਦੇ ਹੋ ਜੇ ਤੁਸੀਂ ਬਿਲਕੁਲ ਨਵੇਂ ਹੋ। ਹਾਂਜੀ, ਇਹ ਐਕਸਰਸਾਈਜ਼ ਦੀ ਗੱਲ ਕਰ ਰਿਹਾ ਸੀ, ਬਿਲਕੁਲ ਸਿੰਪਲ ਐਕਸਰਸਾਈਜ਼ ਆ। ਜਦੋਂ ਤੁਸੀਂ ਬਿਲਕੁਲ ਨਵੇਂ ਹੋ, ਤੁਹਾਡਾ ਭਾਰ ਬਹੁਤ ਜ਼ਿਆਦਾ, ਤਾਂ ਇਹ ਐਕਸਰਸਾਈਜ਼ ਤੁਸੀਂ ਹਫ਼ਤਾ ਕੁ ਕਰਕੇ ਵੇਖ ਲਓ। ਉਸ ਤੋਂ ਬਾਅਦ ਦੇਖਿਓ ਤੁਸੀਂ, ਤੁਸੀਂ ਦੇਖੋਗੇ ਤੁਹਾਡਾ ਗੁਦਗੁਦਾ ਢਿੱਡ ਬਿਲਕੁਲ ਘਟੇਗਾ ਤਾਂ ਨਹੀਂ, ਪਰ ਨਾ ਹੀ ਇੱਦਾਂ ਬਣੇਗਾ। ਪਰ 15 ਦਿਨਾਂ ਦੇ ਵਿੱਚ ਤੁਸੀਂ ਦੇਖੋਗੇ, ਇਹ ਬਣਾਏ ਹੋਏ ਫਾਰਮੂਲੇ ਨਾਲ ਤੁਹਾਨੂੰ ਇੰਨਾ ਕੁ ਦੁੱਗਣਾ ਤਿੱਗਣਾ ਮੁੜਕਾ ਆਉਣਾ ਹੈਗਾ ਕਿ 15-20 ਦਿਨਾਂ ਵਿੱਚ ਤੁਹਾਡਾ 4 ਤੋਂ 5 ਕਿੱਲੋ ਭਾਰ ਘਟ ਜਾਵੇਗਾ। ਇਹ ਸ਼ਰਤ ਹੈ ਜੀ। ਉਹ ਭਰਾ ਜੀ, ਹਜੇ ਵੀ ਸੋਚੀ ਜਾਂਦੇ ਹੋ? ਉਹ ਤੁਹਾਨੂੰ ਕਿੱਦਾਂ ਸਮਝਾਵਾਂ ਭੈਣ ਜੀ, ਦੱਸੋ ਇਹਨਾਂ ਨੂੰ। ਉਹ ਜਦੋਂ ਤੁਹਾਡਾ 15 ਦਿਨਾਂ ਵਿੱਚ 4-5 ਕਿੱਲੋ ਵਜ਼ਨ ਟੁੱਟ ਗਿਆ ਤਾਂ ਤੁਹਾਨੂੰ ਪਤਾ 2 ਮਹੀਨਿਆਂ ਵਿੱਚ ਤੁਸੀਂ ਫਿੱਟ ਹੋ ਜਾਓਗੇ। ਇਸ ਫਾਰਮੂਲੇ ਦਾ ਕੋਈ ਸਾਈਡ ਇਫੈਕਟ ਨਹੀਂ, ਇਹ ਘਰੇ ਬਣਾਇਆ ਹੋਇਆ ਫਾਰਮੂਲਾ।